ਅੱਜ ਤੋਂ 33 ਸਾਲ ਮੇਰੇ ਕੋਲ ਕੁਝ ਨਹੀਂ ਸੀਗਾ। 33 ਸਾਲ ਮੇਰੇ ਕੋਲ ਕੁਝ ਨਹੀਂ ਸੀਗਾ। ਇਸ ਟਾਈਮ ਮੇਰੇ ਕੋਲ ਦੋ ਗੱਡੀਆਂ ਨੇ, ਦੋ ਮੇਰੇ ਮਕਾਨ ਆ ਆਪਦੇ। ਬਾਬੇ ਦੀ ਕਿਰਪਾ ਨਾਲ ਕਾਰੋਬਾਰ ਸੈੱਟ ਆ। ਸ਼ੁਕਰ ਕਰਦੇ ਪਰਮਾਤਮਾ ਦਾ। ਹੁਣ ਕੋਈ ਧੱਕਾ ਨਹੀਂ, ਬਿਲਕੁਲ ਕੋਈ ਰੌਲਾ ਨਹੀਂਗਾ। ਤੁਸੀਂ ਇਹ ਦੇਖ ਲਓ ਵੀ ਇੰਨੀ ਦੁਨੀਆ ਵਾ, ਤੁਸੀਂ ਮੈਨੂੰ ਇਹ ਦੱਸ ਦਿਓ ਸ਼ੋਰ ਹੈਗਾ ਵਾ? ਸ਼ੋਰ ਤਾਂ ਹੈ ਹੀ ਨਹੀਂ ਕਿਤੇ। ਸਭ ਨੂੰ ਆਉਣਾ ਚਾਹੀਦਾ ਵਾ। ਜਿਹੜੇ ਵਿਚਾਰੇ ਦੁਖੀ ਬੈਠੇ ਆ, ਗੁਰੂ ਪਰਮਾਤਮਾ ਦਾ ਨਾਮ ਲੈਣਗੇ ਤਾਂ ਦੁੱਖ ਸਾਰੇ ਟੁੱਟ ਜਾਣਗੇ। ਇੱਥੇ ਦੁੱਖ ਟੁੱਟਣੇ ਆ, ਨਾਲ ਕੁਛ ਨਹੀਂ ਜਾਣਾ, ਪਰਮਾਤਮਾ ਦਾ ਨਾਮ ਜਾਣਾ, ਕੁਛ ਨਹੀਂ ਨਾਲ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, waheguru ji ki fateh.
ਵਾਹਿਗੁਰੂ ਜੀ ਕਾ ਖਾਲਸਾ, waheguru ji ki fateh.
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਹੀ ਹੋਈ ਗਏ 17 18 ਸਾਲ ਹੋ ਗਏ ਜੀ।
17 18 ਸਾਲ ਹੋ ਗਏ।
ਬਹੁਤ ਕੁਛ ਬਦਲ ਗਿਆ ਜੀ ਇੱਥੇ, ਬਹੁਤ ਕੁਛ ਬਦਲ ਗਿਆ। ਬਾਬਾ ਦੀਪ ਸਿੰਘ ਸ਼ਹੀਦਾਂ ਨੇ ਬਹੁਤ ਬਹੁਤ ਕੁਛ ਬਦਲਤਾ। ਇਹ ਦੇਖੋ ਤੁਸੀਂ 5 ਮਿੰਟ ਨਹੀਂ ਧੁੱਪ ਦੇ ਵਿੱਚ ਖੜ ਸਕਦੇ ਜਾਂ ਅੱਧਾ ਘੰਟਾ ਨਹੀਂ ਖੜ ਸਕਦੇ। ਇੱਥੇ 5-5 6-6 ਘੰਟੇ ਬਿਲਕੁਲ ਲਾਈਨ ਦੇ ਵਿੱਚ ਲੱਗ ਕੇ ਗੁਰੂ ਮਹਾਰਾਜ ਦਾ ਸਵਾਗਤ ਕਰਦੇ ਆ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਤੁਹਾਡੀ ਕੋਈ ਹੋਈ ਹੋਵੇ, ਸਾਂਝੀ ਕਰੋਗੇ ਸਾਡੇ ਨਾਲ?
ਬੜੀਆਂ ਜੀ mannat ਪੂਰੀਆਂ ਹੁੰਦੀਆਂ, ਬਹੁਤ mannat.
ਸਾਂਝੀ ਕਰਦੇ ਹੋ?
ਹਾਂ ਜੀ, ਕਰਾਂਗੇ। ਜਿਹੜੀ mannat ਅਸੀਂ ਦਿਲੋਂ ਕਹਿ ਦਈਏ ਵੀ ਸੁੱਖ ਲਈਏ ਵੀ ਬਾਬਾ ਦੀਪ ਸਿੰਘ ਸ਼ਹੀਦਾਂ ਸਾਡਾ ਆਹ ਕੰਮ ਕਰਦੇ, ਤਾਂ ਬਾਬਾ ਦੀਪ ਸਿੰਘ ਸ਼ਹੀਦਾਂ ਜੀ ਬਿਲਕੁਲ ਕਲੀਅਰ ਸਾਡਾ ਕੰਮ ਕਰ ਦਿੰਦੇ। ਜੋ ਮਰਜ਼ੀ ਮੰਗ ਲਈਏ ਅਸੀਂ, ਸਾਨੂੰ ਮਿਲ ਜਾਂਦਾ ਵਾ। ਅੱਜ ਤੋਂ 33 ਸਾਲ ਮੇਰੇ ਕੋਲ ਕੁਛ ਨਹੀਂ ਸੀਗਾ। 33 ਸਾਲ ਮੇਰੇ ਕੋਲ ਕੁਛ ਨਹੀਂ ਸੀਗਾ। ਇਸ ਟਾਈਮ ਮੇਰੇ ਕੋਲ ਦੋ ਗੱਡੀਆਂ ਨੇ, ਦੋ ਮੇਰੇ ਮਕਾਨ ਆ ਆਪਦੇ। ਬਾਬੇ ਦੀ ਕਿਰਪਾ ਨਾਲ ਕਾਰੋਬਾਰ ਸੈੱਟ ਆ। ਸ਼ੁਕਰ ਕਰਦੇ ਪਰਮਾਤਮਾ ਦਾ।
ਕਿੰਨਾ ਕੁ ਆਨੰਦ ਮਹਿਸੂਸ ਹੁੰਦਾ ਹੈ?
ਬਹੁਤ ਆਨੰਦ ਮਿਲਦਾ ਜੀ। ਆਹ ਦੇਖੋ ਹੁਣ ਘਰ ਦੇ ਬੈਠੇ ਆ, ਹੁਣ ਆ ਕੇ ਲੱਸੀ ਛਬੀਲ ਲੱਗੀਆਂ, ਸਾਰਾ ਕੁਝ ਲੱਗਿਆ ਹੋਇਆ, ਹਵਾ ਚੱਲਦੀ ਆ, ਪੱਖੀਆਂ ਚੱਲਦੇ ਆ। ਬਹੁਤ ਮਾਲਕ ਦੀ ਕਿਰਪਾ ਜੀ, ਬਹੁਤ।
ਤੇ ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਨਹੀਂ ਜੀ, ਬਹੁਤ ਜ਼ਿਆਦਾ ਹੋ ਗਿਆ ਹੁਣ, ਬਹੁਤ ਵਧੀਆ ਹੋ ਗਿਆ। ਹੁਣ ਕੋਈ ਧੱਕਾ ਨਹੀਂ, ਬਿਲਕੁਲ ਕੋਈ ਰੌਲਾ ਨਹੀਂਗਾ। ਤੁਸੀਂ ਇਹ ਦੇਖ ਲਓ ਵੀ ਇੰਨੀ ਦੁਨੀਆ ਵਾ, ਤੁਸੀਂ ਮੈਨੂੰ ਇਹ ਦੱਸ ਦਿਓ ਸ਼ੋਰ ਹੈਗਾ ਵਾ? ਸ਼ੋਰ ਤਾਂ ਹੈ ਹੀ ਨਹੀਂ ਕਿਤੇ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਉਹ ਸ਼ੁਕਰਾਨਾ ਆਪਣੀ ਜ਼ਿੰਦਗੀ ਵਾਰ ਕੇ ਉਦੋਂ ਵੀ ਜ਼ਿਆਦਾ ਸ਼ੁਕਰਾਨਾ ਕਰਦੇ ਜੀ, ਬਹੁਤ ਸ਼ੁਕਰਾਨਾ ਕਰਦੇ ਆ ਮਾਲਕ ਦਾ।
ਤੇ ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਹੀ ਕਹੀਦਾ ਮਾਲਕ ਦਾ ਨਾਮ waheguru ji ਕਾ ਖਾਲਸਾ, waheguru ji ki fateh. ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ ਵਾ। ਜਿਹੜੇ ਵਿਚਾਰੇ ਦੁਖੀ ਬੈਠੇ ਆ, ਗੁਰੂ ਪਰਮਾਤਮਾ ਦਾ ਨਾਮ ਲੈਣਗੇ ਤਾਂ ਦੁੱਖ ਸਾਰੇ ਟੁੱਟ ਜਾਣਗੇ। ਇੱਥੇ ਦੁੱਖ ਟੁੱਟਣੇ ਆ, ਇੱਥੇ ਦੁੱਖ ਟੁੱਟ ਜਾਣਗੇ ਸਾਰੇ। ਨਾਲ ਕੁਛ ਨਹੀਂ ਜਾਣਾ, ਪਰਮਾਤਮਾ ਦਾ ਨਾਮ ਜਾਣਾ, ਕੁਛ ਨਹੀਂ ਨਾਲ ਜਾਣਾ, ਮਾਲਕ ਦਾ ਨਾਮ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, waheguru ji ki fateh.
ਵਾਹਿਗੁਰੂ ਜੀ ਕਾ ਖਾਲਸਾ, waheguru ji ki fateh.
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਜੀ ਹੋਈ ਗਏ 17 18 ਸਾਲ ਹੋ ਗਏ ਜੀ।
17 18 ਸਾਲ ਹੋ ਗਏ।
ਬਹੁਤ ਕੁਝ ਬਦਲ ਗਿਆ ਜੀ ਇੱਥੇ, ਬਹੁਤ ਕੁਝ ਬਦਲ ਗਿਆ। ਬਾਬਾ ਦੀਪ ਸਿੰਘ ਸ਼ਹੀਦਾਂ ਨੇ ਬਹੁਤ ਬਹੁਤ ਕੁਝ ਬਦਲਤਾ। ਇਹ ਦੇਖੋ ਤੁਸੀਂ 5 ਮਿੰਟ ਦੀ ਧੁੱਪ ਦੇ ਵਿੱਚ ਖੜ ਸਕਦੇ ਜਾਂ ਅੱਧਾ ਘੰਟਾ ਨਹੀਂ ਖੜ ਸਕਦੇ। ਇੱਥੇ 5 5 6 6 ਘੰਟੇ ਬਿਲਕੁਲ ਲਾਈਨ ਦੇ ਵਿੱਚ ਲੱਗ ਕੇ ਗੁਰੂ ਮਹਾਰਾਜ ਦਾ ਸਵਾਗਤ ਕਰਦੇ ਆ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਤੁਹਾਡੀ ਕੋਈ ਹੋਈ ਹੋਵੇ, ਸਾਂਝੀ ਕਰੋਗੇ ਸਾਡੇ ਨਾਲ?
ਬੜੀਆਂ ਜੀ mannat ਪੂਰੀਆਂ ਹੁੰਦੀਆਂ ਜੀ, ਬਹੁਤ mannat.
ਸਾਂਝੀ ਕਰਦੇ ਹੋ?
ਹਾਂ ਜੀ, ਕਰਾਂਗੇ। ਜਿਹੜੀ mannat ਅਸੀਂ ਦਿਲੋਂ ਕਹਿ ਦਈਏ ਵੀ ਸੁੱਖ ਲਈਏ ਵੀ ਬਾਬਾ ਦੀਪ ਸਿੰਘ ਸ਼ਹੀਦਾਂ ਸਾਡਾ ਆਹ ਕੰਮ ਕਰਦੇ, ਤਾਂ ਬਾਬਾ ਦੀਪ ਸਿੰਘ ਸ਼ਹੀਦਾਂ ਜੀ ਬਿਲਕੁਲ ਕਲੀਅਰ ਸਾਡਾ ਕੰਮ ਕਰ ਦਿੰਦੇ। ਜੋ ਮਰਜ਼ੀ ਮੰਗ ਲਈਏ ਅਸੀਂ, ਸਾਨੂੰ ਮਿਲ ਜਾਂਦਾ ਵਾ।
ਠੀਕ ਹੈ।
ਅੱਜ ਤੋਂ 33 ਸਾਲ ਮੇਰੇ ਕੋਲ ਕੁਛ ਨਹੀਂ ਸੀਗਾ। 33 ਸਾਲ ਮੇਰੇ ਕੋਲ ਕੁਛ ਨਹੀਂ ਸੀਗਾ। ਇਸ ਟਾਈਮ ਮੇਰੇ ਕੋਲ ਦੋ ਗੱਡੀਆਂ ਨੇ, ਦੋ ਮੇਰੇ ਮਕਾਨ ਆ ਆਪਦੇ। ਬਾਬੇ ਦੀ ਕਿਰਪਾ ਨਾਲ ਕਾਰੋਬਾਰ ਸੈੱਟ ਆ। ਸ਼ੁਕਰ ਕਰਦੇ ਪਰਮਾਤਮਾ ਦਾ। ਸ਼ੁਕਰਾਨਾ, ਬਹੁਤ ਆਨੰਦ ਮਿਲਦਾ ਜੀ।
ਕਿੰਨਾ ਕੁ ਆਨੰਦ ਮਹਿਸੂਸ ਹੁੰਦਾ ਹੈ?
ਆਹ ਦੇਖੋ ਹੁਣ ਘਰ ਦੇ ਬੈਠੇ ਆ, ਹੁਣ ਆ ਕੇ ਲੱਸੀ ਛਬੀਲ ਲੱਗੀਆਂ, ਸਾਰਾ ਕੁਝ ਲੱਗਿਆ ਹੋਇਆ, ਹਵਾ ਚੱਲਦੀ ਆ, ਪੱਖੀਆਂ ਚੱਲਦੇ ਆ। ਬਹੁਤ ਮਾਲਕ ਦੀ ਕਿਰਪਾ ਜੀ, ਬਹੁਤ।
ਤੇ ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਨਹੀਂ ਜੀ, ਬਹੁਤ ਜ਼ਿਆਦਾ ਹੋ ਗਿਆ ਹੁਣ, ਬਹੁਤ ਵਧੀਆ ਹੋ ਗਿਆ ਹੁਣ। ਕੋਈ ਧੱਕਾ ਨਹੀਂ, ਬਿਲਕੁਲ ਕੋਈ ਰੌਲਾ ਨਹੀਂ ਗਾ। ਤੁਸੀਂ ਇਹ ਦੇਖ ਲਓ ਵੀ ਇੰਨੀ ਦੁਨੀਆ ਵਾ, ਤੁਸੀਂ ਮੈਨੂੰ ਇਹ ਦੱਸ ਦਿਓ ਸ਼ੋਰ ਹੈਗਾ ਵਾ? ਸ਼ੋਰ ਤਾਂ ਹੈ ਹੀ ਨਹੀਂ ਕਿਤੇ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਉਹ ਸ਼ੁਕਰਾਨਾ ਆਪਣੀ ਜ਼ਿੰਦਗੀ ਵਾਰ ਕੇ ਉਦੋਂ ਵੀ ਜ਼ਿਆਦਾ ਸ਼ੁਕਰਾਨਾ ਕਰਦੇ ਜੇ, ਬਹੁਤ ਸ਼ੁਕਰਾਨਾ ਕਰਦੇ ਆ ਮਾਲਕ ਦਾ।
ਤੇ ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਹੀ ਕਹੀਦਾ ਮਾਲਕ ਦਾ ਨਾਮ ਵਾਹਿਗੁਰੂ ਜੀ ਕਾ ਖਾਲਸਾ, waheguru ji ki fateh. ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ ਵਾ। ਜਿਹੜੇ ਵਿਚਾਰੇ ਦੁਖੀ ਬੈਠੇ ਆ, ਗੁਰੂ ਪਰਮਾਤਮਾ ਦਾ ਨਾਮ ਲੈਣਗੇ ਤਾਂ ਦੁੱਖ ਸਾਰੇ ਟੁੱਟ ਜਾਣਗੇ। ਇੱਥੇ ਦੁੱਖ ਟੁੱਟਣੇ ਆ, ਇੱਥੇ ਦੁੱਖ ਟੁੱਟ ਜਾਣਗੇ ਸਾਰੇ। ਨਾਲ ਕੁਛ ਨਹੀਂ ਜਾਣਾ, ਪਰਮਾਤਮਾ ਦਾ ਨਾਮ ਜਾਣਾ, ਕੁਛ ਨਹੀਂ ਨਾਲ ਜਾਣਾ, ਮਾਲਕ ਦਾ ਨਾਮ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।